ਹੈ, ਕਹਿੰਦੇ ਕਿ ਦੁਨੀਆ ਭਰ ਦੇ ਮਿਹਨਤਕਸ਼ ਲੋਕਾਂ ਨੂੰ ਮਜ਼ਦੂਰ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਪਰ ਮਜ਼ਦੂਰ ਵਿਚਾਰੇ ਤੇ ਅੱਜ ਵੀ ਕੰਮ ਲੱਗੇ ਹੁੰਦੇ ਨੇ, ਹਨਾ?
ਉਹਨਾਂ ਦਾ ਕਾਹਦਾ ਮਤਲਬ ਕਿ ਛੁੱਟੀ ਤੇ ਮਤਲਬ ਕਿ ਮਿਲੀ ਹੁੰਦੀ ਆ, ਜਿਹੜੇ ਤਨਖਾਹਦਾਰ ਆ, ਵੱਡੇ ਤਨਖਾਹਦਾਰ ਆ, ਉਹਨਾਂ ਨੂੰ ਵੀ ਛੁੱਟੀ ਮਿਲੀ ਹੁੰਦੀ ਹੈ।
ਇਹ ਤੇ ਜਵਾਕਾਂ ਦੀ ਛੁੱਟੀ ਹੈ। ਜੀ ਜੀ ਜੀ।
ਜਵਾਕਾਂ ਨੂੰ ਤੇ ਪਤਾ ਹੀ ਨਹੀਂ ਹੁੰਦਾ ਵੀ ਕਾਹਦੀ ਛੁੱਟੀ ਹੈ। ਉਹ ਤੇ ਕਹਿੰਦੇ ਵੀ ਛੁੱਟੀ ਆ।
ਉਹਨਾਂ ਦੀ ਤਾਂ ਬਸ ਛੁੱਟੀ ਹੁੰਦੀ ਹੈ।
ਬਾਈ ਤੁਸੀਂ ਅੱਜ ਦੀ ਗੱਲ ਕਰਦੇ ਹੋ, ਅਸੀਂ ਤੇ 4 ਦਿਨ ਪਹਿਲਾਂ ਦੀ ਗੱਲ ਕਰੀ ਜਾਂਦੇ ਸੀ ਲੇਬਰ ਡੇ ਤੇ।
ਹੂੰ
ਸਰ ਕਿਰਤੀ ਅਸੀਂ ਹੁਣ ਵੀ ਦੋਵੇਂ ਭਰਾ ਬੈਠੇ ਸਾਂ ਤੇ ਇਹੀ ਗੱਲ ਚੱਲ ਪਈ ਸੀਗੀ ਮਜ਼ਦੂਰਾਂ ਦੀ।
ਹੂੰ ਜੀ।
ਉਹ ਫੋਟੋ ਆ ਗਈ ਕਿਤੇ ਭਰਾ ਦੇ ਉਹ ਇੰਸਟਾ ਤੇ ਅੱਗੇ ਰੀਲ ਬਣਾਈ ਹੋਈ ਸੀ ਕਿਸੇ ਨੇ ਕਿ ਇੱਕ ਸ਼ਖਸ ਵਿਆਹ ਦੀ ਰੋਟੀ ਖਾ ਰਿਹਾ ਤੇ ਦਾਤੀ ਉਹਦੇ ਮੋਢੇ ਤੇ ਆ,
ਹੂੰ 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 ਜੀ।
ਮਤਲਬ ਕਿ ਉਸ ਨੂੰ ਵਿਆਹ ਵੇਖਣਾ ਵੀ ਨਹੀਂ।
ਉਹ ਮਿਹਨਤਕਸ਼ ਨੇ, ਉਹਨਾਂ ਵਾਸਤੇ ਰੋਟੀ ਵੱਡੀ ਹੈ, ਕੰਮ ਵੱਡੇ ਨੇ।
ਹਾਂਜੀ, ਮਿਹਨਤ ਕਸ਼ ਨੇ ਕਿ ਪੱਠੇ ਵੱਢਣ ਜਾਣਾ ਸਰ, ਕੋਈ ਵਿਆਹ ਨਹੀਂ, ਕੋਈ ਚਾਅ ਨਹੀਂ।
ਹਾਂ। ਹੂੰ।
ਤੇ ਫਿਰ ਗੱਲਾਂ ਚੱਲ ਪਈਆਂ। ਮੈਂ ਕਿਹਾ ਸਾਹਿਬ ਗੱਲ ਇਹ ਆ ਕਿ ਚਲੋ ਠੀਕ ਹੈ, ਇੱਕ ਦਿਨ ਅਸੀਂ ਇਹਨਾਂ ਨੂੰ ਸਮਰਪਿਤ ਕੀਤਾ, ਇਹਨਾਂ ਨੇ ਸਾਰੀ ਜ਼ਿੰਦਗੀ ਦੁਨੀਆ ਨੂੰ ਸਮਰਪਿਤ ਕੀਤੀ ਹੋਈ ਆ।
ਕੀਤੀ ਕੀਤੀ।
ਸਰ ਮਜ਼ਦੂਰ ਤੋਂ ਬਗੈਰ ਇਸ ਆ ਜਿਹੜੇ ਡੈਮਾਂ ਦਾ ਰੌਲਾ ਪਾਉਂਦੇ ਜੇ, ਇਹ ਕਿਹਨਾਂ ਬਣਾਏ ਆ?
ਹੂੰ
ਇਹ ਬੱਠਲ ਕਿਹਨਾਂ ਦੇ ਸਿਰਾਂ ਤੇ ਗਏ ਨੇ ਸਾਹਿਬ?
ਜੀ।
ਕਦੇ ਸੋਚ ਕੇ ਦੇਖਿਓ।
ਹੂੰ।
ਜਿਹੜੇ ਘਰਾਂ ਦੀਆਂ ਛੱਤਾਂ ਹੇਠਾਂ ਲਗਜ਼ਰੀ ਸਟੂਡੀਓ 'ਚ ਬੈਠੇ ਹੋ, ਕਿਹਨਾਂ ਦੇ ਬਣਾਏ ਹੋਏ ਨੇ?
ਕਹਿੰਦੇ ਤਾਂ ਹੁੰਦੇ ਕਿ ਸਾਰੀ ਉਮਰ ਇੱਕ ਮਜ਼ਦੂਰ ਕਹਿੰਦੇ ਦੂਜਿਆਂ ਦਾ ਘਰ ਬਣਾਉਂਦਾ, ਦੂਜਿਆਂ ਦੇ ਪੱਕੇ ਘਰ ਕਰਦਾ ਰਹਿੰਦਾ ਤੇ ਆਪਦੇ ਘਰ ਸਾਰੀ ਉਮਰ।
ਤੇ ਆਪਦਾ ਘਰ ਆ, ਤੁਹਾਡੀਆਂ ਸ਼ਰਟਾਂ ਪਾਈਆਂ ਨੇ, ਬੁਸ਼ਟਰਾਂ ਪਾਈਆਂ ਨੇ, ਆ ਜਰਾਬਾਂ ਪਾਈਆਂ ਨੇ, ਇਹ ਸਭ ਮਜ਼ਦੂਰਾਂ ਦਾ ਕੰਮ ਹੈ ਸਰ।
ਹੂੰ। ਸਭ ਕੁਛ ਮਿੰਟੂ ਜੀ, ਸਭ ਕੁਛ ਬਿਲਕੁਲ।
ਮਜ਼ਦੂਰਾਂ ਤੋਂ ਬਗੈਰ, ਹਾਲਾਂਕਿ ਹੁਣ ਤੇ ਆ ਰਹੇ ਨੇ ਰੋਬੋਟ ਆ ਰਹੇ ਆ ਫਲਾਂ ਢਮਕਾ, ਪਰ ਇੰਡੀਆ 'ਚ ਹਾਲੇ ਵੀ ਜੇ ਇੰਡੀਆ ਚੱਲਦਾ ਹੈ, ਉਹ ਰਿੜਿਆ ਫਿਰਦਾ ਤਾਂ ਉਹਦੀ ਰੀੜ੍ਹ ਦੀ ਹੱਡੀ ਮਜ਼ਦੂਰ ਆ।
ਹੂੰ ਹੂੰ ਜੀ।
ਪਰ ਅਫਸੋਸ ਦੀ ਗੱਲ ਹੈ ਕਿ ਮਜ਼ਦੂਰ ਵਾਸਤੇ ਜ਼ਿਆਦਾ ਸੋਚਿਆ ਨਹੀਂ ਜਾਂਦਾ, ਐਵੇਂ ਮਤਲਬ ਕਿ ਕਹਿਣ ਦੀਆਂ ਗੱਲਾਂ ਹੁੰਦੀਆਂ ਨੇ।
ਹੂੰ
ਮਜ਼ਦੂਰ ਦਾ ਸ਼ੋਸ਼ਣ ਹੀ ਹੁੰਦਾ ਹਰ ਥਾਂ।
ਜੀ।
ਸਭ ਤੋਂ ਸ਼ੋਸ਼ਿਤ ਵਰਗ ਜੇ ਕੋਈ ਹੈ ਤਾਂ ਉਹ ਕਿਰਤੀ ਸਮਾਜ ਹੁੰਦਾ ਸਰ।
ਕਿਰਤੀ ਸਮਾਜ ਹੁੰਦਾ।
ਪਰ ਫਿਰ ਵੀ ਸਲੂਟ ਆ। ਗੱਲਾਂ ਪਿਆ ਕਰਦੇ ਸਾਂ ਕਿ 400 ਰੁਪਈਆ ਲੈ ਕੇ ਤੇ ਟੱਬਰ ਨੂੰ ਚਲਾ ਕੇ ਫਿਰ ਵੀ ਘਰਾੜੇ ਮਾਰ ਕੇ ਸੌਣ ਵਾਲਾ ਮਜ਼ਦੂਰ ਹੀ ਹੋ ਸਕਦਾ।
ਹੂੰ।
ਸਾਡੇ ਤੇ ਬੱਚੇ ਵੀ 500 ਤੋਂ ਘੱਟ ਦਾ ਨੋਟ ਚਲਾ ਕੇ ਪਰਾਂ ਮਾਰਦੇ ਨੇ।
ਜੀ ਮਿੰਟੂ ਜੀ, ਉਹੀ ਹੈ ਨਾ, ਫਿਰ ਉਹਨਾਂ ਨੇ ਉਹ ਚੀਜ਼ਾਂ ਵੇਖੀਆਂ ਨਹੀਂ ਹੁੰਦੀਆਂ ਜਿਹੜੀਆਂ ਮਜ਼ਦੂਰਾਂ ਨੇ ਦੇਖੀਆਂ ਹੁੰਦੀਆਂ। ਬੱਲੀ ਸਾਹਿਬ, ਬਿਲਕੁਲ ਜੀ, ਅਸਲ ਰਾਸ਼ਟਰ ਨਿਰਮਾਤਾ ਮਜ਼ਦੂਰ ਹੀ ਹੁੰਦੇ ਨੇ।
ਬਈ ਜੋ ਮਰਜ਼ੀ ਹੈ, ਪਰ ਇੱਕ ਚੀਜ਼ ਮੈਂ ਆਪਦੇ ਤਜਰਬੇ ਦੇ ਆਧਾਰ ਤੇ ਕਹਿਣਾ ਕਿ ਗਰੀਬੀ ਇਕੱਲਾ ਦੁੱਖ ਨਹੀਂ ਹੁੰਦੀ, ਗਰੀਬੀ ਸਰਾਪ ਹੁੰਦੀ ਆ।
ਤੇ ਹੂੰ।
ਤੇ ਇਸ ਸਰਾਪ ਦੇ ਵਿੱਚ ਸਰਾਪੇ ਲੋਕਾਂ ਦੇ ਨਾਲ ਕੋਈ ਮੋਹ ਮੁਹੱਬਤ ਦੀ ਸਾਂਝ ਵੀ ਨਹੀਂ ਰੱਖਦਾ।
ਸ਼ਰਾਬ ਸਭ ਭੈਣ ਭਰਾ ਰਿਸ਼ਤੇ ਸਭ ਟੁੱਟ ਜਾਂਦੇ ਆ ਜੀ।
ਜਿਹੜੀ ਫਰੀ 'ਚ ਮਿਲਦੀ ਹੈ, ਆਪਾਂ ਕਹਿੰਦੇ ਆ ਨਾ ਕਿ ਮੋਹ ਪਿਆਰ ਮੁੱਲ ਨਹੀਂ ਮਿਲਦਾ, ਜਿਹੜੀ ਚੀਜ਼ ਫਰੀ 'ਚ ਮਿਲਦੀ ਆ ਗਰੀਬੀ ਦੇ ਸਰਾਪਿਆਂ ਨੂੰ ਉਹ ਵੀ ਨਹੀਂ ਨਸੀਬ ਹੁੰਦੀ ਕਈ ਵਾਰ।
ਹੂੰ। ਉਹ ਵੀ ਨਹੀਂ ਮਿਲਦੀ। ਬਿਲਕੁਲ ਮਿੰਟੂ ਜੀ, ਬਿਲਕੁਲ ਜੀ। ਖੈਰ ਚਲੋ, ਉਹ ਵਾਹਿਗੁਰੂ ਕਿਰਤੀਆਂ ਨੂੰ ਬਲ ਬਖਸ਼ੇ ਕਿ ਉਹ ਲੱਗੇ ਰਹਿਣ, ਚਲੋ ਕਿਰਤ ਕਰਦੇ ਰਹਿਣ, ਕਿਉਂਕਿ ਉਹਨਾਂ ਦਾ ਸਨਮਾਨ ਹੀ ਕਿਰਤ ਹੈ ਅਤੇ ਉਹਨਾਂ ਦੀ ਜਿਹੜੀ ਯੋਗਤਾ ਉਹ ਉਸੇ ਨੂੰ ਨਿਖਾਰਦੀ ਹੈ, ਕਿਰਤ ਨੂੰ ਨਿਖਾਰਦੀ ਹੈ। ਅਤੇ ਕਿਰਤ ਕਰਕੇ ਹੀ ਮਜ਼ਦੂਰ ਹੈ, ਕਿਰਤ ਕਰਕੇ ਰਾਸ਼ਟਰ ਹੈ, ਜਿਵੇਂ ਸਾਰੇ ਕਹਿੰਦੇ ਨੇ, ਕਿਰਤ ਕਰਕੇ ਆਪਾਂ ਸਾਰੇ ਹਾਂ ਜੋ ਆਪਾਂ ਸਹੂਲਤਾਂ ਮਾਣ ਰਹੇ ਹਾਂ। ਖੈਰ ਮਿੰਟੂ ਜੀ, ਗੱਲਾਂ ਚੱਲ ਰਹੀਆਂ ਨੇ ਤੇ ਗੱਲਾਂ ਦੇ ਵਿੱਚ ਵਿੱਚ ਆਪਾਂ ਹੋਰ ਖਬਰ ਵੱਲ ਨੂੰ ਵੀ ਚੱਲੀਏ।
ਇੱਕ ਭਾਈ ਸਾਹਿਬ ਕਹਿ ਰਹੇ ਕਿ ਹਰ ਆਦਮੀ ਆਪਣੇ ਆਪ ਵਿੱਚ ਮਜ਼ਦੂਰ ਹੈ। ਫਰਕ ਹੈ ਸਰ, ਅਸੀਂ ਦਿਮਾਗੀ 'ਚ ਮਜ਼ਦੂਰੀ ਕਰ ਰਹੇ ਹਾਂ, ਸਾਡਾ ਮਿਹਨਤਾਨਾ ਹੋਰ ਹੈ। ਜੋ ਸਰੀਰਕ ਮਜ਼ਦੂਰੀ ਕਰ ਰਿਹਾ ਉਹਦਾ ਮਿਹਨਤਾਨਾ ਹੋਰ ਆ।
ਹੂੰ ਹੂੰ
ਕਾਰਖਾਨਾ ਚਲਾਉਣ ਵਾਲਾ ਮਜ਼ਦੂਰ ਨਹੀਂ ਹੋ ਸਕਦਾ, ਕਾਰਖਾਨੇ 'ਚ ਕੰਮ ਕਰਨ ਵਾਲਾ ਹੀ ਮਜ਼ਦੂਰ ਹੈ ਸਰ।
ਜੀ। ਮਜ਼ਦੂਰ ਹੈ।
ਉਹਦੀ ਤੇ ਚਰਬੀ ਜਿਹੜੀ ਆ ਗੋਗੜ ਤੇ ਚੜ੍ਹੀ ਹੁੰਦੀ ਹੈ, ਉਹ ਚਰਬੀ ਜਿਹੜੀ ਆ ਉਹ ਮਜ਼ਦੂਰਾਂ ਦੇ ਖੂਨ ਤੋਂ ਬਣੀ ਹੁੰਦੀ ਹੈ ਸਾਹਿਬ, ਠੀਕ ਹੈ।
ਹੂੰ ਹੂੰ
ਕਾਰਖਾਨਾ ਚਲਾਉਣ ਵਾਲਾ ਥੋੜ੍ਹੀ ਮਜ਼ਦੂਰ, ਉਹਨੂੰ ਵੀ ਤੁਸੀਂ ਮਜ਼ਦੂਰ ਕਹਿ ਦੋਗੇ।
ਜੀ।
ਹਰ ਆਦਮੀ ਮਜ਼ਦੂਰੀ ਜਿਹੜੀ ਹੈ ਨਾ ਉਹ ਸਰ ਕਹਿ ਲਓ ਕਿ ਉਹ ਹੈ ਜਿਸ ਨੇ ਮੁਨਾਫੇ ਨੂੰ ਜਨਮ ਦੇਣਾ ਹੈ, ਤਾਂ ਮੁਨਾਫੇ 'ਚ ਮਜ਼ਦੂਰੀ ਹਿੱਸੇਦਾਰ ਨਹੀਂ ਹੁੰਦੀ, ਸਿਰਫ ਸ਼ੋਸ਼ਿਤ ਹੁੰਦੀ ਹੈ ਸਰ।
ਹੂੰ ਸ਼ੋਸ਼ਿਤ ਹੁੰਦੀ ਹੈ, ਬਿਲਕੁਲ। ਉਹ ਤਾਂ ਇੱਕ ਛੋਟੀ ਜਿਹੀ ਪਰਸੈਂਟੇਜ, ਛੋਟੀ ਜਿਹੀ ਮਾਤਰਾ ਲੈ ਕੇ ਉਸੇ ਕੰਮ ਕਰ ਰਹੇ।
ਤੁਸੀਂ ਉਹ ਅੱਛਾ ਐ ਤੇ ਕੱਚਾ ਅਧਿਆਪਕ ਵੀ ਫਿਰ ਮਜ਼ਦੂਰ ਹੈ ਨਾ, ਤਾਂ ਪੱਕਾ ਤੇ ਕੱਚਾ ਕਿੰਨਾ ਫਰਕ ਪੈ ਜਾਂਦਾ ਸਰ।
ਹੂੰ ਫਰਕ ਹੈ ਬਿਲਕੁਲ। ਤੇ ਜੇ ਫਰਕ ਨਾ ਹੋਵੇ ਤਾਂ ਲੜਾਈਆਂ ਕਾਹਦੀਆਂ ਹੋਣ ਫਿਰ ਤੇ।
ਤਾਂ ਇਹ ਵੀ ਲੜਾਈਆਂ ਕਾਹਦੀਆਂ ਹੋਣ ਸਰ, ਇਹ ਕਹਿਣ ਨੂੰ ਤੇ ਆਪਾਂ ਗੱਲਾਂ ਕਹਿ ਦਿੰਦੇ, ਕਿਤਾਬੀ ਗੱਲਾਂ ਨੇ, ਫਰਕ ਬਹੁਤ ਹੈ ਇਹਨਾਂ ਚੀਜ਼ਾਂ 'ਚ ਸਰ।
ਜੀ ਜੀ। ਜੀ ਮਿੰਟੂ ਜੀ, ਖੈਰ ਮਿੰਟੂ।